ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Fazilka 24 ਨਾਲ। ਅੱਜ ਅਸੀਂ ਪਹੁੰਚੇ ਹਾਂ ਘੁਬਾਇਆ ਦਾਣਾ ਮੰਡੀ, ਜਿੱਥੇ ਕਿ ਵਣ ਵਿਭਾਗ ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਪੌਦਿਆਂ ਦਾ ਲੰਗਰ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਲਗਭਗ 3-4 ਹਜ਼ਾਰ ਦੇ ਕਰੀਬ ਪੌਦੇ ਵੰਡੇ ਜਾ ਰਹੇ ਹਨ। ਵਣ ਵਿਭਾਗ ਦੇ BO ਦਾ ਕਹਿਣਾ ਹੈ, ਇਹ ਪੌਦੇ ਹਰੇਕ ਪਿੰਡ ਵਿੱਚ ਵੰਡੇ ਜਾਣਗੇ ਔਰ ਆਪਣਾ ਆਧਾਰ ਕਾਰਡ ਲੈ ਕੇ ਕੋਈ ਵੀ ਕਿਸਾਨ ਜਾਂ ਮਜ਼ਦੂਰ 10 ਤੋਂ 15 ਬੂਟੇ ਜੋ ਨਰਸਰੀ ਹੈ, ਉੱਥੋਂ ਜਾ ਕੇ ਲਿਆ ਸਕਦੇ ਆ, ਕਿਸੇ ਨੂੰ ਕੋਈ ਦਿੱਕਤ ਨਹੀਂ। ਜਾਂ ਪਿੰਡ ਵਿੱਚ ਜਿੰਨੀਆਂ ਵੀ ਕਲੱਬਾਂ ਹਨ, ਉਹ ਆਪਣੀ ਲੈਟਰ ਪੈਡ ਜਾਂ ਕਿਸਾਨ ਯੂਨੀਅਨ ਦੇ ਨੁਮਾਇੰਦੇ ਹਨ ਜਾਂ ਕਿਸੇ ਤਰ੍ਹਾਂ ਦੀ ਸੰਸਥਾ ਹੈ, ਕੱਲੀ ਪੰਚਾਇਤਾਂ ਨੂੰ ਛੱਡ ਕੇ ਜੋ ਮਰਜ਼ੀ ਉੱਥੋਂ ਆਪਣੀ ਲੈਟਰ ਪੈਡ ਤੇ ਬੂਟੇ ਲਿਆ ਸਕਦੇ ਹਨ। BO ਸਾਹਿਬ ਦਾ ਕਹਿਣਾ ਹੈ ਪੰਚਾਇਤਾਂ ਇੱਕ ਵਾਰੀ ਭੰਗ ਹਨ, ਹਰੇਕ ਨੂੰ ਬੂਟੇ ਦਿੱਤੇ ਜਾ ਰਹੇ ਹਨ। ਆਓ ਗੱਲ ਕਰਾਉਂਦੇ ਹਾਂ ਤੁਹਾਨੂੰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਔਰ ਵਣ ਵਿਭਾਗ ਦੇ ਜਿੰਨੇ ਇੱਥੇ ਬੂਟੇ ਵੰਡਣ ਆਏ ਉਹਨਾਂ ਨਾਲ। ਆ ਜਾਓ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਕਾਲਾ ਸਿੰਘ ਜੀ।
ਕਿੰਨੇ ਬੂਟੇ ਲੈ ਕੇ ਆਏ ਹੋ?
ਅਸੀਂ ਘੱਟ ਤੋਂ ਘੱਟ ਕਮ ਸੇ ਕਮ 800-900 ਬੂਟਾ ਲੈ ਕੇ ਆਏ ਜੀ।
ਜੀ, ਜੀ।
ਹਾਂਜੀ।
ਇਹ ਵੀਰ ਜੀ, ਹਰੇਕ ਪਿੰਡ 'ਚ ਵੰਡੇ ਜਾਣੇ, ਇਕੱਲਾ
ਹਾਂਜੀ ਜੀ, ਇੱਕ ਪਿੰਡ, ਸਾਰੇ ਪਿੰਡਾਂ 'ਚ ਵੰਡੇ ਜਾਂਦੇ, ਜਿੱਥੇ ਕੋਈ ਮੇਲਾ ਮੂਲਾ ਲੱਗੇਗਾ, ਅਸੀਂ ਉੱਥੇ ਵੀ ਲਿਜਾਵਾਂਗੇ। ਹਰ ਨੂੰ ਸੰਗਤ ਨੂੰ ਬੂਟੇ ਦੇਵਾਂਗੇ ਵੱਧ ਤੋਂ ਵੱਧ। ਜੀ। ਓਨੇ ਬੂਟੇ ਲਾਵਣ ਜਿੰਨੇ ਇਹਨਾਂ ਨੂੰ ਪਾਲ ਲੈਣ। ਜੀ। ਤੇ ਉਸ ਗੱਲ ਦਾ ਵੀ ਇਹ ਨਹੀਂ ਵੀ ਬੂਟੇ ਸਾਨੂੰ ਦੇ ਦਈਏ ਤੇ ਉਹ ਸੁਕਾ ਦੇਣ, ਪਰ ਉਹ ਗੱਲ ਨਹੀਂ ਸਹੀ ਬਣਦੀ। ਬੂਟੇ ਸਭ ਵੱਧ ਤੋਂ ਵੱਧ ਲਾਓ, ਜਿੰਨੇ ਬੂਟੇ ਸਾਥੋਂ ਮੰਗੋ, ਅਸੀਂ ਓਨੇ ਤੁਹਾਨੂੰ ਬੂਟੇ ਹਾਜ਼ਰ ਸਾਡੇ ਕੋਲ ਨੇ। ਹਾਂ, ਸਾਡੀ ਨਰਸਰੀ ਚੱਕ ਪ੍ਰਕਾਰ ਹਿਮਾਚਲ ਪ੍ਰਦੇਸ਼ ਜੰਗਲ 'ਚ ਨਰਸਰੀ ਹੈ, ਸਿਰਫ ਉੱਥੇ ਲੋੜ ਹੈ, ਉੱਥੇ ਜਾ ਸਕਦਾ ਹੈ।
ਇਹਦੀ ਕੀ ਸ਼ਰਤਾਂ ਹਨ ਤੁਹਾਡੇ ਕੋਲ ਬੂਟੇ ਲੈਣੇ, ਕੀ ਆਪਣੇ ਡਾਕੂਮੈਂਟ ਕੀ ਲੈ ਕੇ ਆਉਣ ਤੁਹਾਡੇ ਕੋਲ?
ਇਹ ਵੇਖੋ ਜੀ, ਇੱਕ ਆਧਾਰ ਕਾਰਡ ਸਿਰਫ ਸਾਨੂੰ ਮਿਲ ਜਾਵੇ ਜਾਂ ਜਿਵੇਂ ਪਿੰਡ ਦੀ ਪੰਚਾਇਤ ਦੀ ਇੱਕ ਲਿਸਟ ਹੋ ਜਾਵੇ, ਜੀ। ਇਹ ਤਰ੍ਹਾਂ ਚੀਜ਼ ਸਾਨੂੰ ਮਿਲ ਜਾਵੇ, ਅਸੀਂ ਉਹ ਦੇ ਦੇਵੀਦਾ।
ਇੱਕ ਆਧਾਰ ਕਾਰਡ ਤੇ ਕਿੰਨੇ ਬੂਟੇ ਦੇ ਰਹੇ ਹੋ?
ਅਸੀਂ 15 ਤੋਂ ਲੈ ਕੇ 20 ਤੱਕ ਵੀ ਦੇ ਸਕਦੇ ਹਾਂ। ਜੀ, ਜੀ। ਹਾਂਜੀ, ਹਾਂਜੀ।
ਕਿਸਾਨ ਤੇ ਮਜ਼ਦੂਰਾਂ ਨੂੰ?
ਹਾਂਜੀ, ਹਾਂਜੀ, ਉਹ ਵੀ ਹੋਵੇ, ਕਿਸਾਨ ਕੋਈ ਵੀ ਹੈ, ਅਸੀਂ ਉਸ ਦੀ ਤਿਆਰ ਕਰਕੇ ਇਹਨਾਂ ਨੂੰ ਸੰਗਤ ਨੂੰ ਵੰਡਣੇ ਨੇ, ਲੰਗਰ ਤੋਂ ਲੰਗਰ।
ਕੀ ਨਾਮ ਹੈ ਤੁਹਾਡਾ?
ਕਾਲਾ ਸਿੰਘ ਜੀ।
ਮੈਂ ਤਾਂ ਇੱਥੋਂ ਲੰਘਿਆ ਜਾਂ ਜੀ, ਮੈਨੂੰ ਪਤਾ ਲੱਗਿਆ ਤੇ ਮੈਂ ਕਿਹਾ ਚਲੋ ਲਈ ਜਾਵਾਂ ਮੈਂ ਵੀ ਚਾਰ ਬੂਟੇ।
ਠੀਕ ਹੈ ਜੀ।
ਮਿਹਰਬਾਨੀ, ਬਹੁਤ ਵਧੀਆ ਉਪਰਾਲਾ ਹੈ ਜੀ, ਮਿਹਰਬਾਨੀ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਬਲਕਾਰ।
ਵੀਰ ਜੀ, ਕਿੰਨੇ ਬੂਟੇ ਲਿਜਾ ਰਹੇ ਹੋ?
ਛੇ।
ਕਿਹੜੀ ਸੰਸਥਾ ਵੱਲੋਂ ਵੰਡੇ ਜਾ ਰਹੇ ਜੀ?
ਹਾਂਜੀ।
ਕਿਹਨਾਂ ਵੱਲੋਂ ਵੰਡੇ ਜਾ ਰਹੇ ਬੂਟੇ ਜੀ?
ਇਹ ਬੂਟੇ ਵੰਡੇ ਜਾ ਰਹੇ ਜੀ ਜੰਗਲਾਤ ਮਹਿਕਮੇ ਵੱਲੋਂ।
ਜੀ। ਅੱਛਾ, ਕਿਹਦੇ ਕਿਹੜੇ ਕਿਹੜੇ ਬੂਟੇ ਲਿਜਾ ਰਹੇ ਹੋ?
ਇਹ ਲਿਜਾ ਰਹੇ ਜੀ, ਇੱਕ ਜੰਮੂ ਦਾ ਹੈ।
ਜੀ।
ਇੱਕ ਅੰਬ ਦਾ ਹੈ।
ਜੀ।
ਤੇ ਬਾਕੀ ਹੈਗੇ ਆ ਥੱਲੇ ਆਪਣੇ ਅਮਰੂਦ।
ਜੀ।
ਵੇਲ ਦੇ ਬੂਟੇ ਦੋ ਹੋਰ ਲਿਜਾਣੇ ਆ।
ਜੀ, ਜੀ।
ਦੋਸਤੋ, ਤਸਵੀਰਾਂ 'ਚ ਦੇਖ ਸਕਦੇ ਹੋ, ਭਾਰਤੀ ਕਿਸਾਨ ਯੂਨੀਅਨ ਦੇ ਉਪਰਾਲੇ ਨਾਲ ਭਾਰਤੀ ਕਿਸਾਨ ਕਾਦੀਆਂ ਵੱਲੋਂ ਉਪਰਾਲਾ ਕਰਕੇ ਪੌਦਿਆਂ ਦਾ ਲੰਗਰ ਲਗਾਇਆ ਜਾ ਰਿਹਾ, ਜਿਹਦੇ ਵਿੱਚ BO Jalalabad ਵਣ ਵਿਭਾਗ ਦੇ ਪਹੁੰਚੇ ਆ, ਬੂਟੇ ਵੰਡ ਰਿਹਾ ਔਰ ਜਿੰਨੇ ਵੀ ਇੱਥੋਂ ਦੇ ਘੁਬਾਇਆ ਸਰਕਲ ਦੇ ਹਨ, ਬੂਟੇ ਲੈ ਰਹੇ ਹਨ। ਜਿਹਦੇ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ, ਬੂਟੇ ਵੰਡੇ ਜਾ ਰਹੇ ਹਨ। ਵਣ ਵਿਭਾਗ ਦੇ BO ਸਾਹਿਬ ਪਹੁੰਚੇ ਆ। ਹਾਂਜੀ ਅੰਕਲ ਜੀ, ਬੂਟੇ ਲੈ ਕੇ ਜਾ ਰਹੇ ਹੋ, ਕਿਹੜੇ ਕਿਹੜੇ ਬੂਟੇ ਆ ਤੁਹਾਡੇ ਕੋਲੇ? ਜੀ, ਲਾਓਗੇ? ਜੀ ਜੀ, ਠੀਕ।
ਨਹੀਂ, ਸਿੱਧੇ ਕੋਈ ਟੱਕਰ ਕਰਾ ਦੇ, ਲੈ ਜਾਣਾ ਫਿਰ ਜਾ।
ਕੋਈ ਗੱਲ ਨਹੀਂ।
ਡਾਲਾ ਖੋਲੋ ਯਾਰ, ਡਾਲਾ ਖੋਲੋ ਯਾਰ, ਬੂਟੇ ਦੇ ਦੇ।
ਕਿ ਪੌਦਿਆਂ ਦਾ ਜੋ ਲੰਗਰ ਲੱਗ ਰਿਹਾ ਹੈ ਜੀ, ਇੱਥੇ ਪਹੁੰਚੇ ਹੋ, ਇਹਦੇ ਬਾਰੇ ਸਰ ਸਾਨੂੰ ਜਾਣਕਾਰੀ ਦਿਓ।
ਇਹ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ ਵੀ ਆਪਾਂ ਜਿਹੜੇ ਬੂਟੇ ਸਾਰਿਆਂ ਨੂੰ ਫ੍ਰੀ ਆਫ ਕੋਸਟ ਵੰਡਣੇ ਆ, ਇਹ ਜਿਹੜੇ ਬੂਟੇ ਨੇ ਆਪਣੇ Fazilka ਪ੍ਰਸ਼ਾਸਨ ਵੱਲੋਂ ਮਗਨਰੇਗਾ ਸਕੀਮ ਤਹਿਤ ਸਾਡੇ ਕੋਲੋਂ ਤਿਆਰ ਕਰਵਾਏ ਗਏ ਸਨ। ਅੱਜ ਜਿਹੜੀ ਅਸੀਂ ਸ਼ੁਰੂਆਤ ਹੈ, ਪਿੰਡਾਂ ਵਿੱਚ ਜਾ ਜਾ ਕੇ ਇਹ ਬੂਟੇ ਵਰਤਾ ਰਹੇ ਹਾਂ ਔਰ ਬਿਲਕੁਲ ਫ੍ਰੀ ਆਫ ਕੋਸਟ ਹੈ। ਇਸ ਤੋਂ ਇਲਾਵਾ ਅਗਰ ਕਿਸੇ ਬੰਦੇ ਨੂੰ ਫ੍ਰੀ ਆਫ ਕੋਸਟ ਨਰਸਰੀ ਦੇ ਵਿੱਚੋਂ ਬੂਟੇ ਚਾਹੀਦੇ ਹੈ ਤਾਂ ਆਪਣਾ ਆਧਾਰ ਕਾਰਡ ਲੈ ਕੇ ਉੱਥੇ ਪਹੁੰਚ ਕਰੇ, ਬਿਲਕੁਲ ਫ੍ਰੀ ਆਫ ਕੋਸਟ ਮਿਲਣਗੇ। 25 ਤੋਂ 30 ਬੂਟੇ ਅਸੀਂ ਇੱਕ ਆਧਾਰ ਕਾਰਡ ਤੇ ਮੁਹੱਈਆ ਕਰਵਾ ਰਹੇ ਹਾਂ।
ਸਰ, ਇਹ ਜੋ ਬੂਟੇ ਵੰਡੇ ਜਾ ਰਹੇ, ਕਿਸਾਨ ਆਪਣੇ ਖੇਤਾਂ ਵਾਸਤੇ ਵੀ ਲਿਜਾ ਸਕਦੇ?
ਬਿਲਕੁਲ ਜੀ, ਬਿਲਕੁਲ। ਇਹ ਪਹਿਲੀ ਗੱਲ ਤਾਂ ਹੈ ਹੀ ਮੁਹਿੰਮ ਕਿਸਾਨਾਂ ਵਾਸਤੇ ਹੈ। ਜੀ। ਤੁਸੀਂ ਘਰ ਵਿੱਚ ਲਗਾਓ, ਖੇਤ ਵਿੱਚ ਲਗਾਓ, ਤੁਸੀਂ ਜਿੱਥੇ ਮਰਜ਼ੀ ਲਗਾਓ, ਬਸ ਹਰਿਆਲੀ ਹੋਣੀ ਚਾਹੀਦੀ ਹੈ। ਜੀ। ਜੀ।
ਸਰ, ਜੋ ਬੂਟੇ ਵੰਡ ਰਹੇ, ਜੋ ਬੂਟੇ ਲੈ ਰਹੇ, ਇਹਦੇ ਬਾਰੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਬਈ, ਮੇਰਾ ਤਾਂ ਸਾਰਿਆਂ ਨੂੰ ਇੱਕੋ ਹੀ ਸੰਦੇਸ਼ ਹੈ ਵੀ ਕਮ ਸੇ ਕਮ ਆਪਦੇ ਲਈ ਨਹੀਂ ਤਾਂ ਆਪਦੀ ਅਗਲੀ ਪੀੜ੍ਹੀ ਲਈ ਇੱਕ ਬੂਟਾ ਜ਼ਰੂਰ ਲਾ ਕੇ ਜਾਓ, ਉਹਨੂੰ ਪਾਲੋ, ਕਿਉਂਕਿ ਇਹਦਾ ਫਾਇਦਾ ਤਾਂ ਅਗਲੀ ਪੀੜ੍ਹੀ ਨੂੰ ਹੀ ਹੋਣਾ। ਹਜੇ ਤਾਂ ਇਹ ਛੋਟੇ ਆ, ਜਦੋਂ ਵੱਡੇ ਹੋਣੇ ਅਗਲੀ ਪੀੜ੍ਹੀ ਨੂੰ ਹੀ ਇਹਨੇ ਫਾਇਦਾ ਦੇਣਾ।
ਸਰ, ਦੇਖ ਰਹੇ ਹਾਂ ਬੂਟੇ ਜ਼ਿਆਦਾ ਫਲਦਾਰ ਬੂਟੇ ਜ਼ਿਆਦਾ ਵੰਡੇ ਜਾ ਰਹੇ।
ਜੀ, ਫਲਦਾਰ ਬੂਟੇ ਇਸ ਕਰਕੇ ਵੰਡੇ ਜਾ ਰਹੇ ਕਿਉਂਕਿ ਫਲਦਾਰ ਬੂਟਿਆਂ ਦਾ ਫਾਇਦਾ ਸਾਨੂੰ ਬੰਦਿਆਂ ਨੂੰ ਤਾਂ ਚਲੋ ਹੋਵੇਗਾ ਹੋਵੇਗਾ, ਪਰ ਜਿਹੜਾ ਪੰਛੀਆਂ ਜਾਨਵਰਾਂ ਨੂੰ ਵੀ ਇਹਦਾ ਫਾਇਦਾ ਬਹੁਤ ਹੋਵੇਗਾ, ਕਿਉਂਕਿ ਪੰਛੀਆਂ ਨੂੰ ਅੱਜ ਅਸੀਂ ਵੇਖ ਰਹੇ ਹਾਂ ਵੀ ਬਾਹਰੋਂ ਖਾਣਾ ਬਹੁਤ ਔਖਾ ਮਿਲਦਾ।
ਸਰ, ਫੋਰੈਸਟ ਵਿਭਾਗ ਤੁਹਾਡਾ ਕੀ ਅਹੁਦਾ ਜੀ?
ਮੇਰਾ ਐਜ਼ ਬਲਾਕ ਆਫੀਸਰ ਜਲਾਲਾਬਾਦ, ਮੇਰਾ ਨਾਮ ਪਵਨ ਕੁਮਾਰ ਹੈ ਜੀ।
ਅੱਜ ਜੋ ਪੌਦਿਆਂ ਦਾ ਲੰਗਰ ਲਗਾਇਆ ਜਾ ਰਿਹਾ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਵਾਹਿਗੁਰੂ ਜੀ ਕੇ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਹਰਮੀਤ ਸਿੰਘ ਕਾਦੀਆਂ ਔਰ ਮਨਪ੍ਰੀਤ ਸੰਧੂ ਮੀਤ ਪ੍ਰਧਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਬਲਾਕ ਘੁਬਾਇਆ ਦੇ ਵਿੱਚ ਪ੍ਰਧਾਨ ਅਮਰ ਸਿੰਘ ਦੀ ਅਗਵਾਈ ਵਿੱਚ ਅੱਜ ਬੂਟਿਆਂ ਦਾ ਲੰਗਰ ਲਾਇਆ ਜਾ ਰਿਹਾ ਹੈ। ਇਹ ਆੜ੍ਹਤੀ ਐਸੋਸੀਏਸ਼ਨ ਔਰ ਵਣ ਵਿਭਾਗ ਦੇ ਸਹਿਯੋਗ ਨਾਲ ਲੰਗਰ ਲਾਇਆ ਜਾ ਰਿਹਾ ਹੈ। ਸਾਰੇ ਹੀ ਕਿਸਾਨ ਵੀਰਾਂ ਨੂੰ ਬੇਨਤੀ ਹੈ, ਇਹ ਲੰਗਰ ਸਾਰੇ ਹੀ ਪਿੰਡਾਂ 'ਚ ਪਹੁੰਚੇਗਾ ਤੇ ਵੱਧ ਤੋਂ ਵੱਧ ਬੂਟੇ ਲਾਓ ਤੇ ਹਰਿਆਲੀ ਲਿਆਓ ਤੇ ਵਾਤਾਵਰਨ ਨੂੰ ਸਾਫ਼ ਬਣਾਓ।
ਪ੍ਰਧਾਨ ਜੀ, ਇੱਕ ਨਾ ਸਾਵਣ ਦਾ ਮੇਲਾ ਚੱਲ ਰਿਹਾ, ਹਰੇਕ ਪਿੰਡਾਂ ਵਿੱਚ ਮੇਲੇ ਆ ਰਹੇ, ਕੀ ਮੇਲਿਆਂ ਤੇ ਇਹ ਦਰਖਤ ਵੰਡੇ ਜਾਣਗੇ?
ਬਿਲਕੁਲ ਜੀ, ਜੇ ਮੇਲਿਆਂ ਤੇ ਜਾਓਗੇ ਤਾਂ ਉੱਥੇ ਸੰਗਤ ਜ਼ਿਆਦਾ ਹੋਏਗੀ ਤੇ ਬੂਟੇ ਬਹੁਤ ਲਾਗਤ ਹੋਏਗੀ ਤੇ ਵੰਡੇ ਜਾਣਗੇ।
ਪ੍ਰਧਾਨ, ਜੋ ਬੂਟੇ ਲੈ ਰਹੇ ਆ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਇਹਨਾਂ ਦਾ ਪਾਲਣ ਪੋਸ਼ਣ ਕਰਨਾ ਚਾਹੀਦਾ?
ਦੇਖੋ ਜੀ, ਇਹਨਾਂ ਨੂੰ ਆਪਣੇ ਪੁੱਤਾਂ ਤੋਂ ਵੱਧ ਪਾਲੋ, ਹੋਰ ਨਹੀਂ ਤਾਂ ਅਗਲੀ ਨਸਲ ਆ ਕੇ ਇਹਦੇ ਛਾਂ ਮਾਣੇਗੀ। ਅੱਜ ਅਸੀਂ ਬਹੁਤ ਮਹਿੰਗੇ ਭਾਵਾਂ ਦੇ ਏਸੀ ਲੈ ਕੇ ਲਾ ਰਹੇ ਹਾਂ, ਇੱਕ 2 ਰੁਪਏ ਦਾ ਇੱਕ ਫ੍ਰੀ ਕੋਸਟ ਬੂਟਾ ਲੈ ਕੇ ਨਹੀਂ ਲਾ ਰਹੇ।
ਜੀ, ਧੰਨਵਾਦ।
ਇਸ ਤੋਂ ਇਲਾਵਾ ਮੈਂ ਸ਼ੁਕਰਗੁਜ਼ਾਰ ਹਾਂ ਸਾਡੀ ਭਾਰਤੀ ਕਿਸਾਨ ਯੂਨੀਅਨ ਦਾ, ਜਿਹੜਾ ਉਹਨਾਂ ਨੇ ਅਗਾਂਹ ਵਧੂ ਆਪਦਾ ਸਟੈਪ ਜਿਹੜਾ ਇਹ ਚੱਕਿਆ ਹੈ ਬੂਟੇ ਵੰਡਣ ਵਾਸਤੇ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਇਹਨਾਂ ਨੇ ਸਾਡੀ ਮਦਦ ਕੀਤੀ ਔਰ ਸਾਨੂੰ ਬੂਟੇ ਪ੍ਰੋਵਾਈਡ ਕਰਨ ਦੀ ਸਹਾਇਤਾ ਦਿੱਤੀ ਤੇ ਸਾਰੇ ਪਿੰਡਾਂ 'ਚ ਬੂਟੇ ਵੰਡੇ ਜਾਣਗੇ। ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਔਰ ਲਾਈਵ 24 ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਅੱਜ ਇਹ ਸੰਦੇਸ਼ ਸਾਡੇ ਸਰਕਲ ਘੁਬਾਇਆ ਦੇ ਸਾਰੇ ਪਿੰਡਾਂ ਨੂੰ ਦਿੱਤਾ ਦੇਣਗੇ। ਤੇ ਸਾਰੇ ਪਿੰਡਾਂ ਨੂੰ ਬੇਨਤੀ ਹੈ ਕਿ ਤੁਹਾਡੇ ਸਾਰੇ ਪਿੰਡਾਂ ਵਿੱਚ ਹੀ ਬੂਟੇ ਆਉਣਗੇ, 2-2 ਘੰਟੇ, 3-3 ਘੰਟੇ ਟਾਈਮ ਲਾਉਣਗੇ, ਗੁਰਦੁਆਰੇ 'ਚ ਅਨਾਊਂਸਮੈਂਟ ਹੋਏਗੀ, ਵੱਧ ਤੋਂ ਵੱਧ ਬੂਟੇ ਲਾਓ ਔਰ ਇਹਨਾਂ ਦੀ ਸੇਵਾ ਕਰੋ।
ਕੀ ਨਾਮ ਹੈ ਤੁਹਾਡਾ ਜੀ?
ਸਰ, ਮੇਰਾ ਨਾਮ ਗਗਨਦੀਪ ਹੈ, ਮੇਰੀ ਵੈਟਰਨਰੀ ਇੰਸਪੈਕਟਰ ਪੋਸਟ ਹੈ। ਜੀ। ਤੇ ਵਣ ਵਿਭਾਗ ਵੱਲੋਂ ਸਾਨੂੰ 15 ਬੂਟੇ ਦਿੱਤੇ ਗਏ ਨੇ। ਜੀ। ਤੇ ਅਸੀਂ ਇੱਥੇ ਹੁਣ ਬੂਟੇ ਲਗਾ ਰਹੇ ਹਾਂ, ਬੂਟੇ ਦੀ ਸੇਵਾ ਕਰ ਰਹੇ ਹਾਂ।
ਜੀ।